ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ Beant Singh, ਧਨੌਲੇ ਤੋਂ ਬਿਲੋਂਗ ਕਰਦਾ ਜੀ। ਅਸੀਂ ਆਲ੍ਹਣਿਆਂ ਦਾ ਕੰਮ ਪੰਛੀਆਂ ਦੇ ran basera ਬਣਾਉਂਦੇ ਹਾਂ ਜੀ, ਅਤੇ ਕਾਫੀ ਲੰਮੇ ਸਮੇਂ ਤੋਂ ਬਾਈ ਸੰਦੀਪ ਦੀ ਜਾਣਕਾਰੀ ਨਾਲ ਸ਼ੁਰੂ ਤੋਂ ਅਸੀਂ ਪਹਿਲਾਂ ਹੀ ਬਣਾਉਂਦੇ ਸੀ। ਪਹਿਲਾਂ ਸਾਡਾ ਆਲ੍ਹਣਾ ਸੇਲ ਨਹੀਂ ਹੁੰਦਾ ਸੀਗਾ ਜੀ। ਹੁਣ ਸਾਡਾ ਵੀ ਵਧੀਆ ਰਿਜ਼ਲਟ ਵਧੀਆ ਆ ਰਹੇ ਨੇ ਜੀ। ਅਲੱਗ ਅਲੱਗ ਤਰ੍ਹਾਂ ਦੇ, ਚਿੜੀ ਵਾਸਤੇ ਅਲੱਗ, ਤੋਤੇ ਵਾਸਤੇ ਅਲੱਗ, ਗਿਟਾਰ ਵਾਸਤੇ ਅਲੱਗ ਜੀ, ਅਤੇ ਆਪਣੇ ਘੁੱਗੀ ਕਬੂਤਰ ਵਾਸਤੇ ਅਲੱਗ ਜੀ। ਅਲੱਗ ਅਲੱਗ ਤਰ੍ਹਾਂ ਦੇ ਆਲ੍ਹਣੇ ਬਣਾਉਂਦੇ ਜੀ। ਸਾਨੂੰ ਤਾਂ ਵੀਰ ਜੀ ਪਹਿਲਾਂ ਜ਼ਿਆਦਾ ਖਿਡੌਣੇ ਦਾ ਕੰਮ ਕਰਦੇ, ਖਿਡੌਣੇ ਦਾ ਜੀ। ਬਾਕੀ ਪਹਿਲਾਂ ਅਸੀਂ ਛੋਟੇ ਟਰੈਕਟਰ ਬਣਾਉਂਦੇ ਸੀ ਲੋਹੇ ਦੇ ਜੀ, ਫਿਰ ਅਸੀਂ ਲੱਕੜ ਦੇ ਬਣਾਉਣ ਲੱਗ ਗਏ ਵੱਡੇ। ਹੋ ਗਏ ਘੱਟੋ ਘੱਟ 15 ਸਾਲ ਜੀ। ਪਹਿਲਾਂ ਦਾਦਾ ਜੀ ਨਾਲ ਕੰਮ ਕਰਾਉਂਦੇ ਸੀਗੇ ਜੀ, ਹੁਣ ਵੀ ਕਰਦੇ ਹਾਂ। ਬਾਕੀ ਸਾਨੂੰ ਬਾਈ ਸੰਦੀਪ ਜੀ ਨੇ ਜਾਣਕਾਰੀ ਦਿੱਤੀ ਵੀ ਸਾਨੂੰ ਬਣਾ ਕੇ ਦਿਓ, ਵੀ ਅਸੀਂ ਚਲੋ ਸਾਨੂੰ ਹੋਰ ਵਧੀਆ ਲੱਗਿਆ ਵੀ ਚਲੋ ਵਧੀਆ ਕੰਮ ਹੈ ਨਾ, ਵੀ ਨਾਲੇ ਪੁੰਨ ਨਾਲੇ ਫਲੀਆਂ ਜੀ ਹੈ ਨਾ, ਦੋਨੇ ਕੰਮ ਹੋ ਰਹੇ ਨੇ। ਅਤੇ ਬਾਕੀ ਨਾ ਪੜੀਆਂ ਰਹੀਆਂ ਨੇ, ਟਿੱਬੇ ਰਹੇ ਨੇ ਜੀ, ਉਹਨਾਂ ਕਰਕੇ ਆਪਾਂ ਨੂੰ ਇਹ ਲਾਉਣ ਦੀ ਲੋੜ ਪੈਂਦੀ ਹੈ। ਪੁਰਾਣੇ ਰੁੱਖ ਨਹੀਂ ਰਹੇ ਵੀ ਉਹਨਾਂ 'ਚ ਖੁੱਡਾਂ। ਹੁਣ ਇਹ ਜਿਹੜਾ ਤੋਤਾ ਜੀ, ਉਹਦੇ ਵਾਸਤੇ ਡੂੰਘਾ ਆਲ੍ਹਣਾ ਬਣਾਇਆ ਜੀ। ਜਿਹੜਾ ਚਿੜੀ ਵਾਸਤੇ ਉਹ 1.5 ਇੰਚ ਸੁਰਾਖ ਹੈ ਵੀ ਹੋਰ ਪੰਛੀ ਤੰਗ ਨਾ ਕਰੇ, ਅਤੇ ਗਿਟਾਰ ਵਾਸਤੇ ਉਹ ਅਲੱਗ ਹੈ ਜੀ। ਤੋਤਿਆਂ 'ਚ ਵੀ ਊਂ ਤਾਂ ਆ ਜਾਂਦੀ ਹੈ ਗਿਟਾਰ ਜੀ, ਨੀਲਕੰਠ, ਕੋਚਰ ਸਾਰੀ ਆ ਜਾਂਦੀ ਹੈ। ਅਸੀਂ ਤਾਂ ਬਣਾਉਣ ਲੱਗੇ ਹਾਂ ਜੀ, ਸਾਨੂੰ ਕਹਿੰਦੇ ਸੀ ਵੀ ਇਹ ਕਿੱਥੇ ਵਿਕਣਗੇ ਇੰਨਾ ਜਾਂ ਹੈ ਨਾ, ਵੀ ਇਹ 'ਚ ਪੰਛੀ ਆਉਂਦੇ ਤਾਂ ਹੈ ਨਹੀਂ ਗੇ, ਅਤੇ ਵੀ ਊਈਂ ਲਾਈ ਜਾਂਦੇ ਨੇ ਵੀ। ਬਾਕੀ ਵਾਰੀ ਵੀ ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਨਾ ਜੀ, ਜਦੋਂ ਦੇਖੋ ਦੇਖ ਲਾਉਣ ਲੱਗ ਜਾਂਦੇ ਲੋਕ, ਬਾਕੀ ਫਿਰ ਹੋਰ ਰਿਜ਼ਲਟ ਮਿਲਦੇ ਨੇ। ਫਿਰ ਸਾਨੂੰ ਜੀ ਥੋੜ੍ਹਾ ਜ਼ਿਆਦਾ ਵਧੀਆ ਲੱਗਣ ਲੱਗ ਗਿਆ, ਆਪ ਨੂੰ ਮਨ ਨੂੰ ਸਕੂਨ ਮਿਲਣ ਲੱਗਿਆ। ਫਿਰ ਅਸੀਂ ਹੋਰ ਜ਼ਿਆਦਾ ਬਣਾਉਣ ਲੱਗ ਗਏ, 500-400 ਬਣਾ ਕੇ ਰੱਖਣ ਲੱਗ ਗਏ। ਫਿਰ ਰਿਜ਼ਲਟ ਸਾਨੂੰ ਵਧੀਆ ਲੱਗਣ ਲੱਗ ਗਏ, ਫਿਰ ਅਸੀਂ ਆਪ ਵੀ ਲਾਏ, ਫਿਰ ਸਾਨੂੰ ਹੋਰ ਰਿਜ਼ਲਟ ਵਧੀਆ ਮਿਲਿਆ। ਉਹਨਾਂ ਦੀ ਜਾਣਕਾਰੀ ਨਾਲ, ਬਾਈ ਸੰਦੀਪ ਜੀ ਨਾਲ ਫਿਰ ਵਧੀਆ ਵਿਕਣ ਲੱਗ ਗਏ ਆਲ੍ਹਣਾ। ਬਾਕੀ ਅੱਗੇ ਆਪਾਂ ਆਲ੍ਹਣਾ ਵੀ ਨਹੀਂ ਕਹਿ ਸਕਦੇ ਇਹਨੂੰ, ਆਪਾਂ ਬਾਈ ਸੰਦੀਪ ਜੀ ਜਾਣਕਾਰੀ ਨਾਲ ਵੀ ran basera ਆਪਾਂ ਇੱਕ ਜਗ੍ਹਾ ਦੇ ਰਹੇ ਹਾਂ ਜੀ ਉਹਨਾਂ ਨੂੰ, ਮੰਨ ਲਓ ਪਲਾਟ ਹੈ ਨਾ, ਉਹਨੇ ਆਲ੍ਹਣਾ ਦਾ ਆਪ ਤਿਆਰ ਕਰਨਾ ਜੀ। ਇਹ 'ਚ ਜੀ 150 ਰੁਪਏ ਦਿੰਦੇ ਹਾਂ। ਅਲੱਗ ਅਲੱਗ ਤਰ੍ਹਾਂ ਦੇ, 4-5 ਤਰ੍ਹਾਂ ਦੇ ਨੇ ਜੀ, ਅਲੱਗ ਅਲੱਗ ਰੇਟ ਨੇ। ਚਲੋ ਮੁਸ਼ਕਲਾਂ ਤਾਂ ਖੈਰ ਕੋਈ ਨਹੀਂ, ਵੀ ਹੌਲੀ ਹੌਲੀ ਕੰਮ ਚੱਲਦੇ ਹੁੰਦੇ ਨੇ ਨਾ ਜੀ। ਵੀ ਚਲੋ ਬਾਈ ਇਹ ਜੁੜੇ ਰਹੇ ਸਾਡੇ ਨਾਲ ਤਾਂ ਕਰਕੇ। ਬਾਕੀ ਕੋਈ ਆਲ੍ਹਣੇ ਲਾਉਂਦਾ ਜੀ, ਅਗਲਾ ਇੱਕ ਵਾਰੀ ਲਾ ਕੇ ਹਟ ਜਾਂਦਾ। ਇਹ ਲੰਮੇ ਸਮੇਂ ਤੋਂ ਚੱਲਦੇ ਆਉਂਦੇ ਨੇ ਜੀ, ਬਹੁਤ ਲੰਮੇ ਸਮੇਂ ਤੋਂ, ਜਿਵੇਂ 2008 ਦੇ ਚੱਲਦੇ ਆਉਂਦੇ ਜੀ ਹੈ ਨਾ। ਵੀ ਪਹਿਲਾਂ ਮਿੱਟੀ ਦੇ ਲਾਉਂਦੇ ਰਹੇ, ਫਿਰ ਹੋਰ ਮਿੱਟੀ ਦੇ ਲੋਕ ਭਾਂਡੇ ਵੀ ਦਿੰਦੇ ਨੇ ਜੀ, ਫਿਰ ਲੱਕੜ ਦੇ ਲਾਉਣ ਲੱਗ ਗਏ ਜੀ। ਇਹ ਲੱਕੜ ਦਾ ਹੀ ਬਣਦਾ ਜੀ, ਡੇਕ, ਬਰਮਾ ਡੇਕ ਲੱਕੜ ਵਰਤਦੇ ਜੀ। ਦੋ ਤਿੰਨ ਮੁੰਡੇ ਰੱਖੇ ਹੋਏ ਨੇ ਆਪਣੇ, ਆਪ ਵੀ ਬਣਾਉਣੇ ਨਾਲ ਜੀ, ਘਰ ਦੇ ਨਾਲ ਰੰਗ ਕਰਦੇ ਨੇ ਜੀ। ਪਰਿਵਾਰ ਸਾਰਾ ਹੀ ਰਲ ਮਿਲ ਕੇ ਕਰਦੇ ਜੀ। ਵੀ ਚਲੋ ਨਾਲੇ ਰੁਜ਼ਗਾਰ ਮਿਲਦਾ ਦੋ ਚਾਰ ਮੁੰਡਿਆਂ ਨੂੰ ਸਾਡੇ ਨਾਲ ਜੀ, ਕੁੜੀਆਂ ਰੰਗ ਕਰਦੀਆਂ ਨੇ। ਇਸ ਤਰ੍ਹਾਂ ਹੀ ਸਾਨੂੰ ਹੋਇਆ ਵੀ ਚਲੋ ਨਾਲੇ ਜੀ ਸਾਰੇ ਕੰਮ ਹੀ ਹੋ ਰਹੇ ਨੇ, ਪੁੰਨ ਨਾਲੇ ਫਲੀਆਂ।
ਸਾਡੇ ਕੋਲ ਵੀ ਫੋਨ ਆ ਜਾਂਦਾ ਕੋਈ ਨਹੀਂ, ਜਾਂ ਅਸੀਂ ਦੁਕਾਨਾਂ 'ਤੇ ਵੀ ਸੇਲ ਕਰਦੇ ਹਾਂ, ਜਾਂ ਸਾਡੇ ਕੋਲ ਔਡਰ ਵੀ ਆ ਜਾਂਦਾ ਜੀ। ਜਦੋਂ ਜਗ੍ਹਾ ਹੀ ਨਹੀਂ ਰਹੀ ਵੀਰ ਜੀ ਇਹਨਾਂ ਵਾਸਤੇ, ਤਾਂ ਕਰਕੇ ਬਰੀਡਿੰਗ ਹੋਵੇ ਵੀ ਕਿੱਥੋਂ? ਸਾਨੂੰ ਪਹਿਲਾਂ ਪਤਾ ਨਹੀਂ ਸੀ ਬਰੀਡਿੰਗ ਕਿਵੇਂ ਕੀ ਹੁੰਦਾ। ਫਿਰ ਇਹਨਾਂ ਬਾਈ ਨੇ ਦੱਸਿਆ ਵੀ ਬਰੀਡਿੰਗ ਵਾਸਤੇ ਇਹਨਾਂ ਵਾਸਤੇ ਜਗ੍ਹਾ ਨਹੀਂ, ਨਾ ਪੜੀਆਂ ਰਹੀ ਨਾ ਟਿੱਬੇ ਰਹੇ ਨੇ, ਵੀ ਤਾਂ ਕਰਕੇ ਆਪਾਂ ਨੂੰ ਲਾਉਣ ਦੀ ਲੋੜ ਪੈਂਦੀ ਹੈ ਜੀ। ਠੀਕ ਹੈ ਜੀ। ਵੀ ਆਪਾਂ ਵਿੱਚ ਆਲਸੀ ਕਹਿ ਦਿੰਦੇ ਹਾਂ, ਵੀ ਆਲਸੀ ਨਹੀਂ ਕਹਿ ਸਕਦੇ, ਇਹ ਤਾਂ ਆਪਾਂ ਇੱਕ ਜਗ੍ਹਾ ਦਿੱਤੀ ਆਲ੍ਹਣਾ ਉਹਨੇ ਆਪ ਤਿਆਰ ਕਰਨਾ ਜੀ। ਚਿੜੀ ਨੇ ਆਪ ਤਿਆਰ ਕਰਨਾ, ਹਰੇਕ ਪੰਛੀ ਨੇ ਆਪ ਤਿਆਰ ਕਰਨਾ। ਬਾਕੀ ਹਰੇਕ ਪੰਛੀ ਖੁੱਡ 'ਚ ਵੀ ਨਹੀਂ ਰਹਿੰਦਾ ਜੀ, ਹਰੇਕ ਕਈ ਪੰਛੀ ਆਪ ਵੀ ਬਣਾਉਂਦੇ ਨੇ ਜੀ। ਠੀਕ ਹੈ ਜੀ। ਕਈ ਇਹਨਾਂ 'ਚ ਹੀ ਆ ਜਾਂਦੇ ਨੇ ਜੀ। ਅੰਦਰੋਂ ਵੀਰ ਜੀ ਮਨ ਨੂੰ ਸਕੂਨ ਤਾਂ ਮਿਲਦਾ ਹੀ ਹੈ ਨਾ ਵੀ ਕੰਮ ਵਧੀਆ ਕਰ ਰਹੇ ਹਾਂ ਆਪਾਂ ਨਾ ਜੀ। ਅਤੇ ਬਾਕੀ ਵੀ ਚਲੋ ਨਾਲੇ ਜੀ ਆਪਣਾ ਕਿੱਤੇ ਲੱਗੇ ਹੋਏ ਆ ਜੀ। ਅਤੇ ਜਦੋਂ ਬਾਕੀ ਕੋਈ ਆਪਾਂ ਆਲ੍ਹਣੇ ਸਾਡੇ ਵੀ ਆਲ੍ਹਣੇ ਲੱਗੇ ਚਿੜੀਆਂ ਆ ਜਾਂਦੀਆਂ, ਮਨ ਨੂੰ ਇੰਨੀ ਖੁਸ਼ੀ ਮਿਲਦੀ ਆ ਵੀ ਯਾਰ ਆਪਾਂ ਵਧੀਆ ਕੰਮ ਕਰਿਆ ਕੋਈ ਵੀ। ਬਾਕੀ ਜਿਹੜੇ ਬੰਦੇ ਫੋਨ ਕਰਦੇ ਆ ਜੀ, ਉਹ ਵੀ ਕਹਿੰਦੇ ਨੇ ਜਿਹੜੇ ਵੀ ਆਲ੍ਹਣੇ ਮੰਗਵਾਉਂਦੇ ਆ, ਬਾਈ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਹੈ ਨਾ। ਫਿਰ ਸਾਨੂੰ ਹੋਰ ਮਨ ਨੂੰ ਖੁਸ਼ੀ ਹੁੰਦੀ ਆ ਵੀ ਆਪਾਂ ਵੀ ਬਾਈ ਪੰਛੀਆਂ ਵਾਸਤੇ ਕੋਈ ਕਰਦਾ, ਹੈ ਨਾ ਜੀ। ਨਹੀਂ ਜੀ, ਫਾਇਦਾ ਤਾਂ ਖੈਰ ਪਰਮਾਤਮਾ ਉੱਧਰ ਹੀ ਬਣਾ ਦਿੰਦਾ ਨਾ ਬੰਦੇ ਦੀ ਜੀ ਰੁਚੀ, ਵੀ ਆਪ ਹੀ ਉਹੀ ਕਰਾਉਂਦਾ ਹੈ ਨਾ ਜੀ ਕੰਮ ਤਾਂ ਜਿਹੜਾ। ਬਾਕੀ ਚਲੋ ਸਾਨੂੰ ਪਹਿਲਾਂ ਅਸੀਂ ਬਣਾਉਂਦੇ ਸੀ, ਪਹਿਲਾਂ ਵਿਕਦਾ ਨਹੀਂ ਸੀਗਾ, ਫਿਰ ਸਾਨੂੰ ਰਿਜ਼ਲਟ ਹੀ ਬਾਅਦ 'ਚ ਆਉਣ ਲੱਗਿਆ ਜੀ। ਪਹਿਲਾਂ ਸਾਡੇ ਕੋਲ 150, ਸਾਨੂੰ ਜੇ 100 ਪਿਆ ਹੁੰਦਾ ਸਾਡੇ ਕੋਲ ਐਂ ਹੁੰਦਾ ਵੀ 100 ਪਿਆ, ਵਿਕਦਾ ਤਾਂ ਹੈ ਹੀ ਨਹੀਂ ਸੀਗਾ ਜੀ। ਬਾਈ ਫਿਰ ਜਦੋਂ ਅਸੀਂ ਤਰੀਕੇ ਨਾਲ ਬਣਾਉਣ ਲੱਗੇ, ਉਹਨਾਂ ਜਾਣਕਾਰੀ ਨਾਲ ਬਾਈ ਨਾਲ ਅਸੀਂ ਹਰੇਕ ਆਲ੍ਹਣਾ ਜਿਹੜੀ ਬਣਾਈ ਉਹਨਾਂ ਦੀ ਤਕਨੀਕ ਨਾਲ ਬਣਾਇਆ ਵੀ ਜਿਹੜੀ ਚਿੜੀਆ ਬਾਹਲੀ ਟੈਕਨੋਲੋਜੀ ਭਾਲਦੀ ਹੈ ਜੀ। ਹਾਂ ਜੀ, ਆਪਾਂ ਗਰਿੱਲ 'ਤੇ ਲਾ ਦੀ, ਬਾਕੀ ਅਸੀਂ ਲਾਉਣ ਦਾ ਤਰੀਕਾ ਵੀ ਦੱਸਦੇ ਹਾਂ ਵੀ ਕਿੱਥੇ ਆਊ ਪੰਛੀ, ਕਿੱਥੇ ਆਉਂਦਾ ਨਹੀਂ ਜੀ, ਵੀ ਬਾਦਰੇ ਥੱਲੇ ਆਊਗਾ ਜਾਂ ਗਰਿੱਲ ਦੇ ਲਈ ਉੱਥੇ ਨਹੀਂ ਆਉਂਦਾ ਜੀ, ਖੰਭੇ 'ਤੇ। ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੰਮ ਕਿਵੇਂ ਹੋ ਗਿਆ ਜੀ, ਵੀ ਕੰਮ ਕਿਵੇਂ ਵੱਧ ਗਿਆ। ਕਿਉਂ ਬਣਾ ਕੇ ਰੱਖਣ ਲੱਗ ਗਏ, ਕਿਤੇ 100 ਵਿਕ ਗਏ, ਕਿਤੇ 10 ਵਿਕ ਗਏ, ਕਿਤੇ 20 ਵਿਕ ਗਏ, ਕਿਤੇ 50 ਵਿਕ ਗਏ, ਇਸ ਤਰ੍ਹਾਂ ਇਸ ਤਰ੍ਹਾਂ ਵੀ ਪਰਮਾਤਮਾ ਆਪ ਹੀ ਜੀ ਹੈ ਨਾ ਬਾਂਹ ਫੜਦਾ ਜਿਵੇਂ ਕਹਿੰਦੇ ਨੇ। ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੇ ਇੰਨੇ ਬਣ ਗਏ ਅਤੇ ਇੰਨੇ ਬਣ ਗਏ। ਅਤੇ ਸਾਡੇ ਕੋਲ 100 ਕੁ ਪਿਆ ਹੁੰਦਾ, ਸਾਨੂੰ ਐਂ ਹੁੰਦਾ 100 ਕਾਲਣਾ ਪਿਆ ਯਾਰ, ਵੀ ਖਰਾਬ ਵੀ ਹੋ ਜਾਂਦੇ ਪਏ, ਇੱਧਰ ਕਰਤੇ ਇੱਧਰ ਧਰਤੇ। ਜਦ ਹੁਣ ਸਾਡੇ ਕੋਲ ਆਉਂਦਾ ਜੇ 5-4 ਹਜ਼ਾਰ ਆਲ੍ਹਣਾ ਹੋਵੇ ਵੀ ਯਾਰ ਥੋੜ੍ਹਾ ਹੈ।